ਤੇ ਹਰਜੋਤ ਸਿੰਘ ਜੀ, ਜਾਂਦੇ ਜਾਂਦੇ ਜਿਹੜੀ ਆਪਾਂ ਗੱਲ ਕਰ ਲਈਏ, ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ, ਜਿੱਦਾਂ ਤੁਸੀਂ ਇਸ ਗੱਲ ਨੂੰ ਵੀ ਨਾਲ ਜੋੜ ਕੇ ਦੱਸ ਰਹੇ ਆ ਵੀ ਇੱਥੋਂ ਦੇ ਜਿਹੜੇ ਅਸੈਂਬਲੀ ਮੈਂਬਰਸ ਆ, ਉਹਨਾਂ ਨੂੰ ਹੁਣ ਬਹੁਤ ਤੁਸੀਂ ਆਸਾਨੀ ਦੇ ਨਾਲ ਦੱਸ ਸਕਦੇ ਆ ਵੀ ਭਾਰਤ ਜੋ ਕਾਰਵਾਈਆਂ ਜਿਹੜੀਆਂ ਉਹ ਕਰ ਰਿਹਾ ਆ, ਕਿਸ ਤਰੀਕੇ ਦੇ ਨਾਲ ਜਿਹੜੀਆਂ ਉਹ ਹੈਗੀਆਂ। ਹੁਣ ਦੇਖੋ, ਜਦੋਂ HAF ਦਾ ਨਾਂ ਲੈਂਦੇ ਸੀਗੇ, ਜਿਹੜੀ ਸਿੱਖ ਫਾਰ ਜਸਟਿਸ ਨੂੰ ਚਿੱਠੀ ਲਿਖੀ ਗਈ, ਉਸ ਦੇ ਉੱਤੇ ਵੀ ਉਹਨਾਂ ਨੇ ਟਿੱਪਣੀ ਜਿਹੜੀ ਉਹ ਕੀਤੀ, ਲੈ ਜੀ ਉਹ ਤਾਂ ਹਾਸੇ ਵਾਲੀ ਜਿਹੜੀ ਜੀ ਗੱਲ ਆ। ਜੇ ਟਰੰਪ ਹੁਣਾਂ ਨੇ ਉਹਨਾਂ ਨੂੰ ਚਿੱਠੀ ਲਿਖਤੀ ਆ ਤੇ ਤੁਹਾਡੇ ਕਿਉਂ ਢਿੱਡੇ ਪੀੜਾਂ ਜਿਹੜੀਆਂ ਉਹ ਪੈਣ ਡੀਆਂ? ਉਹਦੇ ਵਿੱਚ ਤਾਂ ਟਰੰਪ ਨੇ ਇਹੀ ਕਿਹਾ ਵੀ ਅਸੀਂ ਤੇ ਸਾਰੇ ਅਮਰੀਕਨਸ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਜਿਹੜਾ ਉਹ ਕਰਨਾ, ਤੁਹਾਡੇ ਨਾਲ ਜਿਹੜਾ ਮਿਲ ਕੇ ਕੰਮ ਕਰਨਾ ਆ। HAF ਨੂੰ ਪਤਾ ਨਹੀਂ ਕਾਹਤੇ ਢਿੱਡੀ ਜਿਹੜੀਆਂ ਉਹ ਪੀੜਾਂ ਪੈ ਗਈਆਂ। ਸੋ ਇਹ ਤੋਂ ਇਹ ਸਪਸ਼ਟ ਹੁੰਦਾ ਆ ਵੀ ਜਦੋਂ ਤਾਂ ਅਮਰੀਕਨ ਇੰਟਰਸਟ ਦੀ ਗੱਲ ਆਉਂਦੀ ਆ, ਅਮਰੀਕਨ ਲੋਕਾਂ ਦੀ ਸੇਫਟੀ ਦੀ ਗੱਲ ਆਉਂਦੀ ਆ, HAF ਵਰਗੀਆਂ ਜਿਹੜੀਆਂ ਸੰਸਥਾਵਾਂ ਉਹ ਹਮੇਸ਼ਾ ਹੀ ਉਲਟ ਚੱਲਦੀਆਂ ਨੇ। ਉਹਨਾਂ ਨੂੰ ਸਿਰਫ ਤੇ ਸਿਰਫ ਜਿਹੜਾ ਇੰਡੀਅਨ ਏਜੰਡਾ ਆ, ਇੰਡੀਅਨ ਜਿਹੜੇ ਇੰਟਰਸਟ ਆ, ਉਹੀ ਪਹਿਲ ਦੇ ਵਿੱਚ ਆ, ਉਹੀ ਮੋਹਰੇ ਆ। ਇਸੇ ਲਈ ਉਹ ਹਮੇਸ਼ਾ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਤੜਫਦੇ ਜਿਹੜੇ ਉਹ ਰਹਿੰਦੇ ਆ। ਸੋ ਇਹ ਹੁਣ ਮੌਕਾ ਆ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ California ਦੀ ਅਸੈਂਬਲੀ ਦੇ ਵਿੱਚ ਪੇਸ਼ ਕੀਤਾ ਜਾਣਾ ਆ। ਹੁਣ ਉੱਥੋਂ ਦੀਆਂ ਕਮੇਟੀਆਂ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਆ ਵੀ ਉਸ ਮੌਕੇ ਜਿਹੜੇ ਕੱਲ ਨੂੰ ਆ ਰਿਹਾ ਜਿਹੜਾ, ਸੌਰੀ ਕੱਲ ਨਹੀਂ, ਪਰਸੋਂ ਨੂੰ ਜਿਹੜਾ ਆ ਰਿਹਾ ਹੈ, ਪਰਸੋਂ ਰੋਜ਼ ਐਤਵਾਰ ਨੂੰ ਗੁਰੂ ਘਰਾਂ ਦੇ ਵਿੱਚ ਵੱਧ ਤੋਂ ਵੱਧ ਦਸਤਖਤ ਜਿਹੜੇ ਉਹ ਕੀਤੇ ਜਾਣ ਉਹਨਾਂ ਪਟੀਸ਼ਨ ਦੇ ਉੱਤੇ, ਜਿੱਥੇ ਜਿੱਥੇ ਤੁਸੀਂ ਆਪੋ ਆਪਣੇ ਅਸੈਂਬਲੀ ਮੈਂਬਰਸ ਆ ਉਹਨਾਂ ਨੂੰ ਜਿਹੜਾ ਆ ਤੁਸੀਂ ਚਿੱਠੀ ਬੇਸਿਕਲੀ ਈਮੇਲ ਘੱਲ ਸਕਦੇ ਆ ਵੀ ਭਾਈ SB 509 ਦੇ ਉੱਤੇ ਵੋਟ ਹਾਂ ਦੇ ਵਿੱਚ ਜਿਹੜੀ ਉਹ ਪਾਉਣੀ ਆ। ਸਾਨੂੰ ਇਤਲਾਹ ਦਿੱਤੀ ਗਈ ਸੀਗੀ ਜਿਹੜੇ ਗੁਰੂ ਘਰਾਂ ਵੱਲੋਂ ਵੀ ਇਸ ਐਤਵਾਰ ਇਹ ਮੁਹਿੰਮ ਚਲਾਈ ਜਾ ਰਹੀ ਆ। ਅੱਜ ਉਹਨਾਂ ਦੇ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵੱਲੋਂ ਕੋਈ ਬੌੜਿਆ ਤਾਂ ਨਹੀਂ ਆ। ਸੋ ਇਹ ਵੀ ਜਿਹੜਾ ਅਸੀਂ ਤੁਹਾਨੂੰ ਦੱਸਦੇ ਜਾਈਏ ਤੇ ਸੋਮਵਾਰ ਨੂੰ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਹਾਂ ਸਾਨੂੰ ਕਹਿ ਦਿੱਤਾ ਗਿਆ, ਅਸੀਂ ਹੁਣ ਅਨਾਉਂਸ ਕਰ ਰਹੇ ਹਾਂ, ਅਸੀਂ ਦੱਸ ਰਹੇ ਹਾਂ ਤੇ ਹੁਣ ਇਹ ਕਿੱਥੇ ਕਿੱਥੇ ਜਾਂ ਕਿਹੜੇ ਕਿਹੜੇ ਗੁਰੂ ਘਰਾਂ ਦੇ ਵਿੱਚ ਇਹ ਸਾਈਨ ਜਾਂ ਦਸਤਖਤ ਮੁਹਿੰਮ ਜਿਹੜੀ ਉਹ ਚੱਲੀ ਆ ਜਾਂ ਨਹੀਂ ਚੱਲੀ। ਸੋ ਬਾਅਦ ਦੇ ਵਿੱਚ ਸਾਨੂੰ ਮੂੰਹ ਚੱਕ ਕੇ ਜਿਹੜਾ ਵੀ ਜਣਾ ਖਣਾ ਆ, ਚਾਹ ਪੀਂਦਾ ਹੋਇਆ ਚੁਸਕੀਆਂ ਲੈਂਦਾ, ਜਿਹੜਾ ਕਹਿ ਦਿੰਦਾ ਆ ਵੀ ਤੁਸੀਂ ਤਾਂ ਭਾਰਤ ਵਾਲਿਆਂ ਨਾਲ ਜੀ ਮਿਲੇ ਆ ਤੇ ਤੁਸੀਂ ਸਾਨੂੰ ਜਿਹੜਾ ਦੱਸਿਆ ਨਹੀਂ। ਹੁਣ ਪਿਛਲੇ ਕਈ ਵੀਕ ਤੋਂ ਅਸੀਂ ਲਗਾਤਾਰ ਇਸ ਦੇ ਬਾਰੇ ਇਨਫੋਰਮੇਸ਼ਨ ਦੱਸ ਰਹੇ ਆ ਇਸ ਮੁਹਿੰਮ ਦੇ ਬਾਰੇ। ਸੋ ਹੁਣ ਆਪਾਂ ਵੀ ਤੁਹਾਡੀ ਤੋਂ ਜਵਾਬ ਜਿਹੜਾ ਉਹ ਅਕਾਊਂਟੇਬਿਲਟੀ ਚਾਹੀਦੀ ਆ ਹਰ ਇੱਕ ਦੀ ਜਿਹੜੀ ਹੋਣੀ ਚਾਹੀਦੀ ਆ ਵੀ ਹਾਂ ਤੁਸੀਂ ਸਾਈਨ ਕਰਵਾਏ ਵੀ ਆ ਜਾਂ ਸਿਰਫ ਸਾਡੇ ਤੋਂ ਅਨਾਉਂਸਮੈਂਟ ਹੀ ਕਰਵਾਈ ਸੀ।
ਜੀ, ਸੋ ਇਹ ਜ਼ਰੂਰ ਬੇਨਤੀ ਹੈਗੀ ਕਿਉਂਕਿ ਪਿਛਲੀ ਵਾਰੀ ਜਦੋਂ ਇੰਨੀ ਵੱਡੀ ਗਿਣਤੀ 'ਚ ਹਿੰਦੂ ਅਮਰੀਕਨ ਫਾਊਂਡੇਸ਼ਨ ਜਾਂ ਕੋਹਿਨਾ ਦੇ ਸਪੋਰਟਰ ਉੱਥੇ ਪਹੁੰਚ ਗਏ ਸੀ।
ਤੇ ਉਹਨਾਂ ਨੇ ਰੌਲਾ ਪਾਇਆ ਵੀ ਜਿਹੜਾ ਪ੍ਰੋਕਸੀ ਸ਼ਬਦ ਆ ਉਹ ਕੱਢ ਦਿੱਤਾ ਜਾਵੇ ਤੇ ਜਿਹੜੀਆਂ ਇਹ ਕਢਾਤਾ ਉਹਨੇ।
ਕਢਾਤਾ ਇਨਫੈਕਟ ਹਰਜੋਤ ਸਿੰਘ ਜੀ ਉਹਨਾਂ ਨੇ ਕਢਾਤਾ।
ਸੋ ਆਪਣੇ ਬੰਦੇ ਕੋਈ ਵੀ ਨਹੀਂ ਗਏ, ਇੱਕੋ ਹੀ ਸੀ ਬੀਬੀ ਜਿਹੜੀ ਸੀ ਸਿੱਖ, ਜਿਹੜੀ ਸਿੱਖ ਕੋਲੀਸ਼ਨ ਤੋਂ ਸੀ ਤੇ ਇੱਕ ਨੌਜਵਾਨ ਮੁੰਡਾ ਸੀ।
ਸਿੱਖ ਫਾਰ ਕੋਲੀਸ਼ਨ ਤੇ ਇੱਕ ਹੋਰ ਮੁੰਡਾ ਜੈਦੀਪ ਸੀਗਾ।
ਸੋ ਹੁਣ ਉਸ ਟਾਈਮ ਤੇ ਜਦੋਂ ਅਸੀਂ ਰੌਲਾ ਪਾਇਆ ਵੀ ਭਾਈ ਕਿੱਥੇ ਸੁੱਤੇ ਪਏ ਸੀ, ਸਾਨੂੰ ਵੀ ਨਹੀਂ ਦੱਸਿਆ, ਤੇ ਕਈਆਂ ਨੇ ਸਾਡੇ ਉੱਤੇ ਇਲਜ਼ਾਮ ਲਾਣੇ ਸ਼ੁਰੂ ਕਰਤੇ ਵੀ ਦੇਖੋ ਜੀ ਇਹ Punjabi Radio ਵਾਲੇ ਵੀ ਰਲੇ ਹੋਏ ਆ ਤਾਂ ਹੀ ਨਹੀਂ ਗੱਲ ਕੀਤੀ। ਹੁਣ ਤੁਹਾਨੂੰ ਕਲੀਅਰਲੀ ਗੱਲ ਕਹਿ ਰਹੇ ਆ, ਨਾ ਹੀ ਅਸੀਂ ਕਮੇਟੀਆਂ ਵਾਲਿਆਂ ਨੂੰ ਕਹਿ ਰਹੇ ਹਾਂ, ਇੰਡੀਵਿਜੂਅਲ ਲੈਵਲ ਤੇ ਗੱਲ ਦੇਖੋ। ਇਹ ਜਿਹੜੀ ਪਟੀਸ਼ਨ ਆ, ਨਾ ਤਾਂ ਇਹ ਜਿਹੜੀ ਪਟੀਸ਼ਨ ਆ ਕਿਸੇ ਬੰਦੇ ਦੇ ਕੋਲ ਰਹਿਣੀ ਆ, ਨਾ ਕਿਸੇ ਹੋਰ ਕੋਲ ਜਾਣੀ ਆ। ਜਦੋਂ ਤੁਸੀਂ ਜਾਣਾ, ਲਿੰਕ ਹੈਗਾ, ਲਿੰਕ ਆਪਾਂ YouTube ਤੇ ਵੀ ਪਾ ਦੇਣਾ, ਜਿਹਦੇ ਕੋਲ ਨਹੀਂ ਵੀ ਲਿੰਕ ਤੁਸੀਂ ਕਾਲ ਕਰ ਲਿਓ 408 272 5200 ਤੇ।
ਪਾਤਾ
ਆਪਣੇ ਆਪਣੇ ਗੁਰੂ ਘਰ ਦੇ ਵਿੱਚ ਚਾਹੇ ਕੋਈ ਕਮੇਟੀ ਮੈਂਬਰ ਤੁਹਾਡਾ ਸਾਥ ਦਿੰਦਾ ਜਾਂ ਨਹੀਂ ਦਿੰਦਾ, ਆਪਣੇ ਲੈਵਲ ਤੇ ਵੀ 2-4 ਲੈਪਟਾਪ ਲੈ ਕੇ ਬੈਠ ਜਿਓ। ਉੱਥੇ ਕਰਨਾ ਕੀ ਆ, ਸਿਰਫ ਜਿਹੜਾ ਵੀ ਕੋਈ ਸੰਗਤ ਦਾ ਮੈਂਬਰ ਆ ਉਹਨਾਂ ਆਪਣਾ ਨਾਮ ਤੇ ਐਡਰੈਸ ਦੇਣਾ ਆ, ਪਟੀਸ਼ਨ ਆਲਰੇਡੀ ਤਿਆਰ ਹੈਗੀ ਆ ਤੇ ਇੱਕ ਈਮੇਲ ਹੋਣੀ ਆ। ਤੇ ਜਦੋਂ ਤੁਹਾਡਾ ਜ਼ਿਪ ਕੋਡ ਪੈ ਗਿਆ, ਤੁਹਾਡੇ ਏਰੀਏ ਦੇ ਅਸੈਂਬਲੀ ਮੈਂਬਰ ਨੂੰ ਡਾਇਰੈਕਟਲੀ ਉਹ ਈਮੇਲ ਰਾਹੀਂ ਚੱਲ ਜਾਣੀ ਆ, ਉਹ ਜਿਹੜੀ ਈਮੇਲ ਪਟੀਸ਼ਨ ਆ, ਤੇ ਬਾਅਦ ਚ ਤੁਹਾਡੀ ਈਮੇਲ ਤੇ ਹੀ ਜਵਾਬ ਆ ਜਾਣਾ ਆ।
ਬਿਲਕੁਲ।
ਸੋ ਨਾ ਤਾਂ ਜਿਹੜੇ ਸਾਈਨ ਕਰਾਣੇ ਆ ਉਹਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਸੇਵ ਰਹਿਣਾ ਆ, ਨਾ ਕਿਸੇ ਦਾ ਕੋਈ ਪ੍ਰਿੰਟ ਕਰਕੇ ਪੇਪਰ ਰੱਖਣਾ ਆ, ਨਾ ਹੀ ਕਿਹੜਾ ਕੋਈ ਕਿਸੇ ਦਾ ਜਿਹੜਾ ਡਾਟਾ ਰੱਖਣਾ ਆ। ਜੇ ਤੁਸੀਂ ਆਪਣੇ ਲੈਵਲ ਤੇ ਵੀ ਕਰਨਾ, ਆਪਣੇ ਲੈਵਲ ਤੇ ਵੀ ਕਰ ਸਕਦੇ। ਸੋ ਕੁਛ ਕੁ ਗੁਰੂ ਘਰ ਜਿਹੜੇ ਆ, ਮੈਨੂੰ ਸਤਨਾਮ ਸਿੰਘ ਉਹਨਾਂ ਦੀ ਕਾਲ ਆਈ ਸੀ ਯੂਬਾ ਸਿਟੀ ਤੋਂ, ਉਹ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਯੂਬਾ ਸਿਟੀ, ਉੱਥੇ ਵੀ ਕਰਾ ਰਹੇ ਸਾਈਨ। ਫਰੀਮੌਂਟ ਵਾਲੇ ਵੀ ਕਹਿੰਦੇ ਆ ਵੀ ਅਸੀਂ ਸਾਈਨ ਕਰਵਾ ਰਹੇ ਹੈਗੇ ਆ। ਹੋਰਨਾਂ ਬਾਰੇ ਹਜੇ ਸਾਨੂੰ ਬਾਹਲੀ ਜਾਣਕਾਰੀ ਨਹੀਂ ਆਈ। ਭਾਈ ਜਸਪਾਲ ਸਿੰਘ ਉੱਥੇ ਐਲਗਰੋਵ ਤੋਂ ਹੁੰਦੇ ਆ, ਉਹ ਕਹਿੰਦੇ ਸੀ ਅਸੀਂ ਵੀ ਕੋਸ਼ਿਸ਼ ਕਰਾਂਗੇ, ਬਰਾੜਸ਼ਾਹ ਗੁਰਦੁਆਰਾ ਸਾਹਿਬ। ਸੋ ਹਰ ਇੱਕ ਜਿਹੜਾ ਵੀ ਸਾਡਾ ਸਰੋਤਾ ਸੁਣਦਾ ਹੈਗਾ ਆ, ਖਾਸ ਕਰਕੇ ਜਿਹੜੇ California 'ਚ ਵੱਸਦੇ ਹੈਗੇ ਆ, ਇਹ ਮੈਟਰ ਨਹੀਂ ਕਰਦਾ ਤੁਸੀਂ ਸਿਟੀਜ਼ਨ ਆ ਜਾਂ ਨਹੀਂ, ਐਜ਼ ਲੌਂਗ ਐਜ਼ ਤੁਸੀਂ ਲੀਗਲ ਹੈਗੇ ਆ, ਤੁਹਾਡੇ ਕੋਲ ਐਡਰੈਸ ਆ, ਈਮੇਲ ਆ ਤੇ ਜੀ।
ਤੁਸੀਂ ਕਨਸਟੀਚੁਐਂਟ ਆ, ਤੁਸੀਂ ਰਹਿ ਰਹੇ ਆ ਉੱਥੇ, ਤੁਸੀਂ ਟੈਕਸ ਪੇ ਕਰਦੇ ਆ, ਤੁਸੀਂ ਹੱਕਦਾਰ ਆ ਇਹ ਚੀਜ਼ ਕਹਿਣ ਦੇ।
ਸੋ ਤੁਸੀਂ ਪਲੀਜ਼ ਸਾਰੇ ਉੱਥੇ ਸਾਈਨ ਕਰੋ, ਪਟੀਸ਼ਨ ਉਹਨਾਂ ਹੀ ਅਸੈਂਬਲੀ ਮੈਂਬਰਾਂ ਨੂੰ ਜਾਵੇ, ਕਿਉਂਕਿ ਅਸੈਂਬਲੀ 'ਚ ਜਾਣੀ ਆ। ਜੇ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੰਨੀ ਪਟੀਸ਼ਨ ਕਰਾਂਗੇ ਤੇ ਉਹ ਜਿਹੜਾ ਸ਼ਬਦ ਕਢਵਾਉਣ ਦੇ ਵਿੱਚ ਕਾਮਯਾਬ ਹੋਏ ਆ, ਉਸ ਨੂੰ ਦੁਬਾਰਾ ਕੀ ਫੇਰ ਆਪਾਂ ਐਡ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਇਹ ਸਾਡੀ Punjabi Radio ਵੱਲੋਂ ਸਾਰਿਆਂ ਨੂੰ ਬੇਨਤੀ ਆ, ਫੇਰ ਬਾਅਦ ਦੇ ਵਿੱਚ ਕਿਹੋ ਨਾ ਵੀ ਸਾਨੂੰ ਦੱਸਿਆ ਨਹੀਂ ਜੀ, ਇਹ ਚੁੱਪ ਰਹੇ ਆ। ਤੇ ਬਾਕੀ ਫਿਰ ਆਪਾਂ ਸੋਮਵਾਰ ਨੂੰ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰਾਂਗੇ ਤੇ ਸਾਨੂੰ ਦੱਸ ਵੀ ਦਿਓ, ਫੋਟੋ ਵੀ ਬੇਸ਼ੱਕ ਦੀ ਭੇਜ ਦਿਓ ਵੀ ਜੀ ਇੱਥੇ ਬੈਠ ਕੇ ਅਸੀਂ ਜਿਹੜੇ ਸਾਈਨ ਕਰਵਾ ਰਹੇ ਸੀ ਤੇ ਕਿਹੜੇ ਕਿਹੜੇ ਗੁਰੂ ਘਰ ਦੀਆਂ ਜਿਹੜੀਆਂ ਸੰਗਤਾਂ ਆ ਉਹਨਾਂ ਦੀ ਜਿਹੜੀ ਜ਼ਮੀਰ ਜਾਗੀ ਹੈਗੀ ਆ।
ਐਗਜ਼ੈਕਟਲੀ।
ਜੇ ਹੁਣ ਇੰਗਲੈਂਡ ਵਰਗਾ ਮੁਲਕ ਕਹਿ ਰਿਹਾ ਸ਼ਰੇਆਮ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਚ ਇੰਡੀਆ ਵਾਲੇ ਇਨਵੋਲਵ ਹੈਗੇ ਆ, ਆਪਾਂ ਕਿਉਂ ਨਹੀਂ ਇੱਥੇ ਕਹਿ ਸਕਦੇ, ਜਦ ਕਿ ਇੱਥੇ ਤਾਂ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਸਾਰੇ ਅਮਰੀਕਨ ਸਿਟੀਜ਼ਨਸ ਨੂੰ FBI ਨੇ ਕਿਹਾ ਵੀ ਭਾਈ ਬਚ ਕੇ ਰਹੋ, ਤੁਹਾਡੇ ਤੇ ਕਿਸੇ ਤਰ੍ਹਾਂ ਦਾ ਅਟੈਕ ਹੋ ਸਕਦਾ। ਪਿਛਲੇ ਸਮਿਆਂ 'ਚ ਕਿੰਨੇ ਗੈਂਗਸਟਰ ਫੜੇ ਗਏ ਹੈਗੇ ਆ FBI ਵੱਲੋਂ, ਆਈਸ ਵੱਲੋਂ। ਸੋ ਤੁਸੀਂ ਉਹ ਦੇਖੋ ਵੀ ਤੁਹਾਡਾ ਕੀ ਜਿਹੜਾ ਫਰਜ਼ ਬਣਦਾ ਹੈਗਾ। ਹੁਣ ਇਹ ਨਾ ਕਿ ਉਹ ਬਾਅਦ ਦੇ ਵਿੱਚ ਵੀ ਸਾਨੂੰ ਕਿਸੇ ਨੇ ਦੱਸਿਆ ਨਹੀਂ, ਤੇ ਵੱਧ ਤੋਂ ਵੱਧ ਹਰ ਇੱਕ ਦੇ ਨਾਲ ਜਿਹੜਾ ਆ ਗੱਲਬਾਤ ਕਰੋ। ਇਹ ਨਹੀਂ ਵੀ ਫੈਮਿਲੀ ਮੈਂਬਰ ਚੋਂ ਇੱਕ ਜਾਣੇ ਨੇ ਸਾਈਨ ਕਰਨੇ ਆ। ਜਿੰਨੇ ਵੀ ਤੁਸੀਂ ਵੋਟ ਪਾਉਣ ਦੇ ਕਾਮਯਾਬ, ਵੋਟ ਪਾਉਣ ਦੇ ਲਈ ਜਿਨ੍ਹਾਂ ਦੀ ਏਜ ਬਣਦੀ ਹੈਗੀ 18 ਸਾਲ ਤੋਂ ਉੱਪਰ ਆ, ਸਾਰੇ ਜਾਣੇ ਜਿਹੜੇ ਆ ਉਹ ਆਪਣੀ ਆਪਣੀ ਈਮੇਲ ਤੇ ਸਾਈਨ ਕਰੋ।
ਜੀ ਬਿਲਕੁਲ। ਸੋ ਡੈਫੀਨੇਟਲੀ ਇਹ ਚੀਜ਼ ਕਰੋ, ਨਹੀਂ ਤਾਂ ਫਿਰ ਕੰਮ ਔਖਾ ਜਿਹੜਾ ਉਹ ਹੋਊਗਾ। ਸੋ ਪਟੀਸ਼ਨ ਦੀ ਜਿਹੜੀ ਲਿੰਕ ਆ ਉਹ ਆਲਰੇਡੀ ਜੋ ਲਾਈਵ ਚੱਲ ਰਿਹਾ ਉਸ ਦੇ ਹੇਠਾਂ ਕਮੈਂਟਸ ਦੇ ਵਿੱਚ ਪਾ ਦਿੱਤਾ ਗਿਆ ਆ। ਆਪਣੇ ਪੱਧਰ ਦੇ ਉੱਤੇ ਆਈਪੈਡ ਲੈ ਕੇ ਬਹਿ ਜਾਓ, ਫੋਨ ਤੋਂ ਲੋਕਾਂ ਦੇ ਹਰ ਇੱਕ ਦੇ ਫੋਨ ਦੇ ਵਿੱਚ ਹੈਗਾ ਆ, ਹਰ ਇੱਕ ਦਾ ਇੱਕ ਦੂਜੇ ਦੇ ਨਾਲ WhatsApp number ਤੁਹਾਡਾ ਕਈ ਗਰੁੱਪਾਂ 'ਚ ਹੋਣੇ ਆ, ਤੁਸੀਂ ਗਰੁੱਪਾਂ 'ਚ ਸ਼ੇਅਰ ਕਰੋ, ਅੱਗੇ ਤੋਂ ਅੱਗੇ ਜਿਹੜਾ ਉਹ ਕਰੋ, ਵੱਧ ਤੋਂ ਵੱਧ ਜਿਹੜੇ ਉਹ ਸਾਈਨ ਕਰੋ। ਸੋ ਉਮੀਦ ਕਰਦੇ ਹਾਂ ਵੀ ਇਸ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਪ੍ਰਬੰਧਕ ਵੀ ਤੇ ਆਮ ਸੰਗਤ ਵੀ ਜਿਹੜੀ ਇਸ ਦੇ ਵਿੱਚ ਲੀਡ ਲੈਣਗੇ ਤੇ ਇਸ ਮੁੱਦੇ ਨੂੰ ਜਿਹੜਾ ਉਹ ਚੱਕਣਗੇ। ਇਮੀਗ੍ਰੇਸ਼ਨ ਇੱਕ ਵੱਖਰਾ ਮੁੱਦਾ ਹੈ, ਇੱਥੇ ਤੁਹਾਡੀ ਸੇਫਟੀ ਜਿਹੜੀ ਆ ਉਸ ਤੋਂ ਵੀ ਵੱਡਾ ਜਿਹੜਾ ਇਹ ਮੁੱਦਾ ਹੈ। ਸੋ ਜੇ ਤੁਸੀਂ ਇੱਥੇ ਆ ਗਏ ਆ, ਆਉਣ ਦਾ ਹੀ ਆ ਕੇ ਕੰਮ ਖਤਮ ਨਹੀਂ ਆ, ਇੱਥੇ ਆ ਕੇ ਵੀ ਤੁਹਾਡੇ ਮਗਰ ਜਿਹੜੀਆਂ ਉੱਥੋਂ ਦੀਆਂ ਸਰਕਾਰਾਂ ਲੱਗੀਆਂ ਹੋਈਆਂ ਆ, ਉਹਨਾਂ ਦੇ ਕਰਿੰਦੇ ਲੱਗੇ ਹੋਏ ਆ, ਉਹਨਾਂ ਦੇ ਨਾਲ ਜੁੜੀਆਂ ਆਰਗੇਨਾਈਜੇਸ਼ਨਾਂ ਲੱਗੀਆਂ ਹੋਈਆਂ ਆ।
ਜੀ
ਸੋ ਉਹਨਾਂ ਨੂੰ ਠੱਲ ਪਾਉਣ ਦੇ ਲਈ, ਉਹਨਾਂ ਨੂੰ ਨਕੇਲ ਪਾਉਣ ਦੇ ਲਈ ਇਹ ਸਾਰੀਆਂ ਚੀਜ਼ਾਂ ਬਹੁਤ ਲਾਜ਼ਮੀ ਆ, ਬਹੁਤ ਜ਼ਰੂਰੀ ਆ। ਸੋ ਅਸੀਂ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਵੱਧ ਤੋਂ ਵੱਧ ਲੋਕ ਜਿਹੜੇ ਆ ਇਹਨਾਂ ਪਟੀਸ਼ਨਸ ਦੇ ਉੱਤੇ ਆਉਂਦੇ ਐਤਵਾਰ ਨੂੰ ਗੁਰੂ ਘਰਾਂ ਦੇ ਵਿੱਚ ਸਾਈਨ ਜਿਹੜੇ ਉਹ ਕਰੋ। ਬਾਕੀ ਜਿੱਥੇ ਹੋਏ ਜਿੱਥੇ ਨਹੀਂ ਹੋਏ ਉਹ ਫਿਰ ਸੋਮਵਾਰ ਨੂੰ ਅਸੀਂ ਤੁਹਾਨੂੰ ਜਿਹੜਾ ਉਹ ਦੱਸਾਂਗੇ। ਲੋਕੀ ਰੌਲਾ ਪਾਉਣ ਵਾਲੇ ਤਾਂ ਬਥੇਰੇ ਆ, ਕਾਰਵਾਈ ਕਰਨ ਵਾਲੇ ਕਿੰਨੇ ਕੁ ਆ, ਉਹ ਫਿਰ ਪਤਾ ਲੱਗੂਗਾ।
ਜੀ। ਤੇ ਜਿਹੜੇ ਕਮੈਂਟ ਵੀ ਲਿਖਦੇ ਸੀ ਨਾ ਜਿਹੜੇ, ਵੀ ਉਹ ਵੀ ਦੇਖਾਂਗੇ ਵੀ ਕਿੰਨੇ ਕੁ ਜਾ ਕੇ ਸਾਈਨ ਕਰਾਉਂਦੇ ਆ ਉੱਥੇ ਜਾਂ ਆਪ ਕਰਦੇ, ਕਿਉਂਕਿ ਗੁਰੂ ਘਰ 'ਚ ਕੋਈ ਕਿਸੇ ਨੂੰ ਸਾਈਨ ਕਰਵਾਉਣ ਤੋਂ ਰੋਕ ਨਹੀਂ ਸਕਦਾ।
ਹੂੰ ਹੂੰ
ਸੋ ਹੁਣ ਤਿੰਨ ਮੁਲਕ ਕਲੀਅਰਲੀ ਹੋ ਗਏ ਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਨੇ ਆਪਣੀ ਪਾਰਲੀਮੈਂਟ 'ਚ ਖੜ ਕੇ ਕਿਹਾ ਸੀ ਵੀ ਭਾਰਤ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਸਾਡੇ ਬੰਦਿਆਂ ਨੂੰ ਕਤਲ ਕੀਤਾ ਆ। ਅਮਰੀਕਾ ਪੂਰਾ ਧੜੱਲੇ ਨਾਲ ਕਹਿ ਰਿਹਾ ਆ ਵੀ ਕਿੱਥੋਂ ਗੁਪਤੇ ਦੀ ਕੌਣ-ਕੌਣ ਸਪੋਰਟ ਕਰ ਰਿਹਾ ਸੀ, ਕਿਹੜਾ ਵਿਕਾਸ ਯਾਦਵ ਆ, ਕਿਹੜਾ ਰਾ ਲਈ ਕੰਮ ਕਰਦਾ ਸੀ, ਜਾਂ ਇੱਥੋਂ ਕਿਹੜੇ ਕੌਂਸਲੇਟ ਕੱਢੇ ਹੈਗੇ ਆ ਜਿਹੜੇ ਕੌਂਸਲੇਟ ਆਫਿਸਰਸ ਕੰਮ ਕਰਦੇ ਸੀ।
ਅਮਾਨਤ ਕਿਉਂ ਸੀਗੀ, ਕਿਹੜੀ ਸੀਗੀ ਉਹ?
ਹੁਣ ਇੰਗਲੈਂਡ ਦੀ ਸਰਕਾਰ ਨੇ ਓਪਨਲੀ ਕਹਿ ਦਿੱਤਾ ਹੈ ਵੀ ਹਾਂ ਭਾਰਤ ਦੀ ਸਰਕਾਰ ਇਨਵੋਲਵ ਆ, ਪੂਰਾ ਤਿੰਨ ਮੁਲਕ ਇਹ ਪੂਰੇ ਇਨਵੋਲਵ ਆ। ਤੇ ਉਹ ਜਥੇਬੰਦੀਆਂ ਜਿਹੜੇ ਸਾਡੇ ਭੈਣ ਭਰਾ ਹੀ ਆ, ਚਾਹੇ ਉਹ ਹਿੰਦੂ ਅਮਰੀਕਨ ਫਾਊਂਡੇਸ਼ਨ ਵਾਲੇ ਆ ਜਾਂ ਕੋਹਿਨਾ ਵਾਲੇ ਆ, ਵੀ ਭਾਈ ਤੁਸੀਂ ਕਿਹੜੇ ਬੇਸ ਦੇ ਉੱਤੇ ਇਸ ਚੀਜ਼ ਦਾ ਵਿਰੋਧ ਕਰ ਰਹੇ ਆ?
ਐਗਜ਼ੈਕਟਲੀ ਜੀ।